ਸਾਰਿਆਂ ਨੂੰ ਬਹੁਤ ਹੀ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਪਤਾ ਜਿਵੇਂ ਕਿ ਬਿਲਕੁਲ ਜਿਹੜੇ ਆ ਦੋ ਦਿਨ ਰਹਿ ਗਏ ਆ ਕਲੈਕਸ਼ਨ ਨੂੰ ਪਰ ਅੱਜ ਦੋ ਤਿੰਨ ਗੱਲਾਂ ਮੈਂ ਤੁਹਾਡੇ ਸਾਹਮਣੇ ਕਰਨਾ ਚਾਹੁੰਦਾ ਸੀ ਪਹਿਲੀ ਗੱਲ ਅੱਜ ਸ਼੍ਰੀ ਰਾਹੁਲ ਗਾਂਧੀ ਜੀ ਉਹ ਅੱਜ ਦੌਰੇ ਤੇ ਆਏ ਹੋਏ ਆ ਲੁਧਿਆਣਾ ਮੈਂ ਇਹ ਪੁੱਛਣਾ ਚਾਹਣਾ ਰਾਹੁਲ ਗਾਂਧੀ ਜੀ ਤੇ ਉਹਨਾਂ ਦੀ ਪਾਰਟੀ ਨੂੰ ਆਪਾਂ ਨੂੰ ਜਦੋਂ 5 ਸਾਲ ਬਾਅਦ ਹੀ ਯਾਦ ਆਉਂਦਾ ਏ ਤਿੰਨ ਇਲੈਕਸ਼ਨਾਂ ਮੈਂ ਲੜ ਚੁੱਕਿਆ ਕਾਂਗਰਸ ਦੀਆਂ ਇਦੋਂ ਕਹੀਆਂ 5 ਸਾਲ 'ਚ ਇੱਕ ਵਾਰ ਜਦੋਂ ਆ ਇਲੈਕਸ਼ਨ ਹੁੰਦੀ ਆ ਉਦੋਂ ਹੱਥ ਮਿਲਾਉਣ ਨਹੀਂ ਉਦੋਂ ਹੱਥ ਹਿਲਾਉਣ ਆ ਜਾਂਦੇ ਆ ਬਸ ਉਹ ਵੀ ਮੰਚ ਤੇ ਸਟੇਜ ਤੇ ਹੱਥ ਖੜਾ ਐਂਕਿਸ਼ਰੀਨੰਦਪੁਰ ਸਾਹਿਬ ਮਹਾਲੀ ਆਏ ਐਂ ਹੀ ਉਰੇ ਲੁਧਿਆਣੇ ਆਏ ਦੋ ਵਾਰ ਅੱਜ ਫੇਰ ਤੀਜੀ ਵਾਰ ਕਿੰ ਕੀ ਲੋਕ ਤੁਹਾਨੂੰ ਸਮਝਣ ਕਦੇ ਤੁਸੀਂ ਇੱਕ ਇੱਕ ਕਿਣਕਾਂ ਪਰ ਵੀ ਏ ਦੱਸੋ ਤੁਸੀਂ ਪੰਜਾਬ ਲਈ ਤੁਹਾਡੀ ਦੇਣ ਕੀ ਮੈਨੂੰ ਯਾਦ ਆ ਜਦੋਂ ਮੈਂ ਰਣਜੀਤ ਸਿੰਘ ਰਣਪੁਰ ਸਾਹਿਬ ਤੋਂ ਐਮਪੀ ਸੀ ਉਦੋਂ ਡਾਕਟਰ ਮਰਮੋਣ ਸਿੰਘ ਜੀ ਉਹ ਪੰਜਾਬ ਦੇ ਸੀ ਪੰਜਾਬ ਦਾ ਕੁਝ ਕਰਨ ਚਾਹਣਾ ਕਰਨਾ ਚਾਹੁੰਦੇ ਸੀ ਜੇ ਉਹ ਕਰਜ਼ਾ ਮਾਫ ਕਰਨ ਦੀ ਗੱਲ ਕਰਦੇ ਸੀ ਤੁਸੀਂ ਤਾਂ ਨਹੀਂ ਕਰਨ ਦਿੰਦੇ ਸੀ ਜੇ ਉਹ ਕੋਈ ਬਲੂ ਸਟਾਰ ਜਿਹੜਾ ਕੀਤਾ ਉਹਦੇ ਲਈ ਮਾਫੀ ਮੰਗਣਾ ਚਾਹੁੰਦੇ ਸੀ ਤੁਸੀਂ ਕਦੇ ਵੀ ਮਾਫੀ ਮੰਗਣ ਨਹੀਂ ਦਿੱਤੀ ਕਿਉਂਕਿ ਤੁਸੀਂ ਉਹ ਆਪ ਕੀਤਾ ਸੀ ਹੁਣ ਤਾਂ ਵੋਟਾਂ ਹੀ ਇੱਕ ਤਰੀਕ ਨੂੰ ਆ ਤੇ ਉਹ ਦਾਖਾ ਹਲਕਾ ਜਿੱਥੇ ਤੁਹਾਡੀ ਰੈਲੀ ਆ ਨਾ ਉਹ ਪੂਰਾ ਹਲਕਾ ਜਿਹੜਾ ਹੈ ਉਹ ਤੁਹਾਨੂੰ ਵੋਟਾਂ ਵਾਲੇ ਦੱਸਣ ਦੱਸੇਗਾ ਜਿਹੜਾ ਜਿਹੜਾ ਮੈਂ ਸਮਝਦਾ ਕੋਈ ਪੰਜਾਬੀ ਖਾਸ ਤੌਰ ਤੇ ਦਾਖਾ ਜਗਰਾਉਂ ਦੀ ਮੈਂ ਗੱਲ ਕਰਾਂ ਗੱਲ ਦੀ ਜਿਹੜਾ ਵੀ ਕੋਈ ਗੁਰੂ ਨੂੰ ਮੰਨਣ ਵਾਲਾ ਆਏ ਉਹ ਤੁਹਾਡਾ ਡੱਟ ਕੇ ਵਿਰੋਧ ਕਰੇਗਾ ਕਿਉਂਕਿ 1 ਜੂਨ ਨੂੰ ਤੁਹਾਡੇ ਦਾਦੀ ਜੀ ਰਾਹੁਲ ਜੀ ਸਰਨ ਦਰਬਾਰ ਸਾਹਿਬ ਚਾਹੇ ਕੋਈ ਸਿੰਧੂ ਹਿੰਦੂ ਹੋਵੇ ਚਾਹੇ ਕੋਈ ਸਿੱਖ ਹੋਵੇ ਸਭ ਦੀ ਆਸਤਾ ਹੈ ਦਰਬਾਰ ਸਾਹਿਬ ਤੇ ਤੁਸੀਂ ਉਹ ਦਰਬਾਰ ਸਾਹਿਬ ਘੈ ਟੇਰੀ ਤੋਪਾਂ ਨਾਲ 1 ਜੂਨ ਨੂੰ ਉਹਦੀ ਸ਼ੁਰੂਆਤ ਕਰਵਾਈ ਤੇ ਪਤਾ ਨਹੀਂ ਕਿੰਨੇ ਬੱਚੇ ਕਿੰਨੇ ਮਾਮਾ ਕਿੰਨੀਆਂ ਭੈਣਾਂ ਤੁਸੀਂ ਉੱਥੇ ਬੰਬਾਂ ਨਾਲ ਮਾਰ ਮਾਰ ਉਹਨਾਂ ਦੇ ਕਤਲ ਕਰਵਾਏ ਇੱਕ ਵਾਰ ਤੁਸੀਂ ਅੱਜ ਹੀ ਆ ਰਹੇ ਹੋ ਅੱਜ ਹੀ ਆਓ ਮੰਗੋ ਮਾਫੀ ਇਸ ਗਲਤੀ ਗਲਤੀ ਮੰਨੋ ਇਸ ਗਲਤੀ ਪਰ ਨਾ ਤੁਸੀਂ ਇੱਕ ਕਿਣਕਾ ਪਰ ਵੀ ਰੱਤੀ ਪਰ ਵੀ ਮੈਨੂੰ ਇਹ ਦੱਸੋ ਤੁਸੀਂ ਪੰਜਾਬ ਦਾ ਕੀਤਾ ਕੀ ਆ ਕਿਉਂ ਤੁਹਾਨੂੰ ਲੋਕ ਤੁਹਾਡੀ ਗੱਲ ਮੰਨਣ ਸਿਰਫ 5 ਸਾਲ ਬਾਅਦ ਆ ਕੇ ਲੋਕ ਲੱਗੇ ਹੁੰਦੇ ਆ ਟੈਂਟ ਲੱਗੇ ਹੁੰਦੇ ਆ ਹੈਲੀਕਾਪਟਰ ਤੁਹਾਨੂੰ ਪਾਰਟੀ ਦੇ ਪੈਸਿਆਂ ਦਾ ਮਿਲ ਜਾਂਦੇ ਆ ਤੁਸੀਂ ਉਰੇ ਆ ਜਾਂਦੇ ਹੋ ਅੱਧੀ ਕਾਂਗਰਸ ਆ ਜਿਹੜੀ ਅੱਜ ਵੱਡੇ ਵੱਡੇ ਜਿਹੜੇ ਜਗਤ ਸੈਕਟਰੀ ਨੇ ਉਹ ਮਨਾ ਕੇ ਲੈ ਕੇ ਗਏ ਆ ਅੱਜ ਤੁਹਾਡਾ ਕੰਮ ਪਤਾ ਕੀ ਆ ਤੁਸੀਂ ਤੁਸੀਂ ਮੈਨੂੰ ਕਾਂਗਰਸ ਦਾ ਦੇਖ ਕੇ ਕਈ ਵਾਰ ਮੈਨੂੰ ਕਿਉਂਕਿ ਮੈਂ ਕਾਂਗਰਸ ਪਹਿਲਾਂ ਰਿਹਾ ਮੈਨੂੰ ਅੱਜ ਦਰਸ ਆਉਂਦਾ ਕਾਂਗਰਸੀਆਂ ਦੇ ਵੀ ਹੋ ਕੀ ਰਿਹਾ ਸਭ ਤੋਂ ਪਹਿਲਾਂ ਤੁਸੀਂ ਰਾਹੁਲ ਗਾਂਧੀ ਜੀ ਲੁਧਿਆਣੇ ਦੀ ਸਾਰੀ ਕਾਂਗਰਸ ਨੂੰ ਮਾਰਕੀ ਗਦਾਰੀ ਕਰਕੇ ਤੁਸੀਂ ਬੜਿੰਗਨੂਰੇ ਪ੍ਰਧਾਨ ਨੂੰ ਭੇਜਿਆ ਫਿਰ ਉਹ ਸਾਰੇ ਦੇ ਸਾਰੇ 13 ਕੈਂਡੀਡੇਟਾਂ ਚੋ 12 ਅੜੀਕ ਦੇ ਸੀ ਵੀ ਸਾਡੀ ਪ੍ਰਧਾਨ ਕੋਈ ਕੰਪੇਨ ਕਰਨਾ ਉਹ ਸਾਡਾ ਜਿਹੜਾ ਪਾਰਟੀ ਦਾ ਫੰਡ ਆ ਉਹ ਆ ਉਹ ਸਾਰਾ ਕੁਝ ਉਹਨੇ ਲਾਤਾ ਤੇ ਰੂ ਸੀਐਲਪੀ ਲੀਡਰ ਜਿਹੜਾ ਮਾਤਦਾ ਸੀ ਥਾਪੀਆਂ ਪ੍ਰਤਾਪ ਬਾਜਵਾ ਜਿਹੜਾ ਕਹਿੰਦਾ ਸੀ ਮੈਂ ਕੋਠੀ ਲੈ ਲਈ ਮੈਂ ਘਰ ਲੈ ਲਿਆ ਕਦੇ 5 ਮਿੰਟ ਵੀ ਨਹੀਂ ਇੱਥੋਂ ਪਤਾ ਲੱਗਦਾ ਵੀ ਜਿਹੜੀ ਕੀ ਹਾਲਾਤ ਨੇ ਕਾਂਗਰਸ ਦੀ ਉਦੋਂ ਬਾਅਦ ਮੈਂ ਜੇ ਗੱਲ ਕਰਾਂ ਅੱਜ ਪਿਛਲੇ 15 ਸਭ ਤੋਂ ਪਹਿਲਾਂ ਤੁਸੀਂ ਸਾਰੀ ਕਾਂਗਰਸ ਸਾਡੇ ਸਤਕਾਰਯੋਗ ਹਾਸ਼ੂ ਜੀ ਸਾਡੇ ਸੀਨੀਅਰ ਡਾਵਰ ਸਾਹਿਬ ਸਾਡੇ ਸੀਨੀਅਰ ਪਾਂਡੇ ਜੀ ਤੇ ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਜਿਹੜਾ ਏ ਉਹ ਮਾਰ ਕੇ ਉਹਨਾਂ ਨੂੰ ਉਹਨਾਂ ਦੇ ਉੱਤੋਂ ਜਿਹੜਾ ਏ ਉਹਨਾਂ ਨੂੰ ਬਿਲਕੁਲ ਜਿਹੜਾ ਹੈ ਵਿਧਕੇ ਵਿਧਕੇ ਤੁਸੀਂ ਪਹਿਲਾਂ ਬੈਸਪਰਾ ਜੁਆਇਨ ਕਰਾਇਆ ਦੱਸੋ ਜੀ ਕਾਂਗਰਸ ਪਾਰਟੀ ਲਈ ਥੋੜੀ ਨੀ ਕੀ ਦੇਣ ਸੀ ਦੱਸੋ ਤਾਂ ਸਹੀ ਨਾ ਕੀ ਕਿੰਨੇ ਨਾਲੀ ਤੁਹਾਨੂੰ ਤਾਂ ਮੈਂ ਕਹਿੰਦਾ ਪੌੜਾ ਵੀ ਇਸ ਗੱਲ ਦੀ ਕੋਈ ਸ਼ਰਮੀ ਹੈ ਨਹੀਂ ਉਹ ਤੁਹਾਨੂੰ ਗਾਲਾਂ ਕੱਢਦੇ ਰਹੇ ਆ ساری ਉਮਰ ਚਾਹੇ ਉਹ ਇੰਦਰਾ ਗਾਂਧੀ ਹੋਵੇ ਚਾਹੇ ਜਿਹਨੂੰ ਰਾਜਾ ਬਣੇਗਾ ਆਪਣੀ ਮਾਂ ਕਹਿੰਦਾ ਚਾਹੇ ਰਜੀਵ ਗਾਂਧੀ ਹੋਵੇ ਚਾਹੇ ਰਾਹੁਲ ਗਾਂਧੀ ਹੋਵੇ ਕੱਲ ਤੱਕ ਉਹ ਬੀਜੇਪੀ ਨੂੰ ਸਪੋਰਟ ਕਰਦੇ ਸੀ ਅੱਜ ਥੋੜੀਆਂ ਮੰਚ ਤੇ ਬੈਠੇ ਹੋਣਗੇ ਉਹ ਵੀਡੀਓ ਹੀ ਪੁਰਾਣੀਆਂ ਦੇਖ ਲੈਂਦੇ ਵੀ ਤੁਹਾਡਾ ਹਾਲ ਕੀ ਬਣਾਉਂਦੇ ਨੇ ਉਹ ਜਿਹੜੇ ਅੱਜ ਫੇਰ ਤੁਸੀਂ ਕਾਂਗਰਸ ਨੂੰ ਮਾਰ ਕੇ ਬੈਂਸ ਭਰਾ ਜੁਆਇਨ ਕਰਾ ਲਈ ਅੱਜ ਹੋਰ ਤਮਾਸ਼ਾ ਦੇਖੋ ਮੈਂ ਸੱਤ ਜੁੜ ਕੇ ਕਾਂਗਰਸੀ ਨੂੰ ਕਹਿਣਾ ਹੈ ਇੰਨੀ ਬੇਇੱਜ਼ਤੀ ਨਾ ਕਰੋ ਇੰਨੀ ਬੇਇੱਜ਼ਤੀ ਨਾ ਕਰਵਾਓ ਵੀ ਅੱਗਤੀ ਹੋ ਜੇ ਅੱਜ ਪਹਿਲਾਂ ਤੁਹਾਡੇ ਹਲਕਿਆਂ ਨੂੰ ਸਭ ਨੂੰ ਚਾਹੇ ਡਾਵਰ ਸਾਹਿਬ ਉਹਨਾਂ ਤੇ ਇਹਨਾਂ ਨੇ ਇੱਕ ਅਫੀਅੰਸ ਜਿਹੜਾ ਨਤੀਜਾ ਜੁਆਇਨ ਕਰਾਇਆ ਉਹ ਫਿਰ ਇਹਨਾਂ ਨੇ ਕੀ ਕੀਤਾ ਬੈਂਸ ਭਰਾ ਦੋਨੋਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਲੁਧਿਆਣੇ ਦੇ ਮਾਲਕ ਹੋ ਅੱਜ ਜਦੋਂ ਬੈਂਸ ਭਰਾ ਆਏ ਅੱਜ ਬੈਂਸ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਬੈਂਸ ਸਾਹਿਬ ਇਹ ਕਾਂਗਰਸ ਆ ਇਹ ਐਂ ਕਰਦੀ ਆ ਅੱਜ ਦੋਨੋਂ ਬੈਂਸ ਭਰਾਵਾਂ ਦੇ ਉੱਤੇ ਚ ਹੀ ਸਾਊਥ ਚ ਜਿਹੜਾ ਉਹ ਤਾਜਪ uri ਸਾਹਿਬ ਬੀਜੇਪੀ ਚੋਂ ਜਾ ਕੇ ਜੁਆਇਨ ਕਰ ਗਏ ਕਾਂਗਰਸ ਇੱਕ ਇੱਕ ਜਗ੍ਹਾ ਤੁਸੀਂ ਤਿੰਨ ਤਿੰਨ ਬੰਦੇ ਖੜੇ ਕਰਦੇ ਇੱਕ ਦੂਜੇ ਨੂੰ ਮਾਰਨ ਨੂੰ ਪਹਿਲਾਂ ਚੀਮਾ ਸਾਹਿਬ ਸਾਡੇ ਦੀਮਾ ਸਾਹਿਬ ਤੋਂ ਉੱਤੇ ਬਹਿਨ ਸਾਹਿਬ ਲੈ ਆਏ ਬਹਿਨ ਸਾਹਿਬ ਤੋਂ ਉੱਤੇ ਹੁਣ ਤਾਜਪਰੀ ਸਾਹਿਬ ਲੈ ਆਏ ਹੁਣ ਇਹ ਤਾਂ ਦੱਸੋ ਲੋਕ ਕਿਨੂੰ ਉੱਥੇ ਦਾ ਇੰਚਾਰਜ ਮੰਨਣ ਲੋਕ ਕੀ ਦੀ ਗੱਲ ਕਰਨ ਇਹ ਤਮਾਸ਼ਾ ਵਾਕਈ ਕਪਲ ਸ਼ੋ ਬਣਾਤਾ ਡਰਾਮਾ ਬਣਾਤਾ ਤੁਸੀਂ ਮੈਂ ਆਪ ਹੈਰਾਨ ਸੀ ਭਈ ਕਿਉਂਕਿ ਰਾਜਾ ਬੜਿੰਗ ਮੈਂ ਪਹਿਲਾਂ ਕਹਿ ਰਿਹਾ ਸੀ ਇਹ ਬੜਿੰਗ ਬਾਹਰੋਂ ਆਇਆ ਹੋਇਆ ਇਹਨੇ ਹਰ ਸੀਟ ਤੇ ਚਾਹੇ ਉਹ ਈਸਟ ਮੈਂ ਸੰਜੇ ਦਲਵਾਰ ਜੀ ਨੂੰ ਪੁੱਛਣਾ ਚਾਹੁੰਦਾ ਉੱਥੇ ਗਰਮੇਲ ਪਲਵਾਨ ਦੇ ਘਰੇ ਜਦੋਂ ਮੈਂ ਸੀ ਤੁਸੀਂ ਇਹੀ ਗੱਲ ਕਹਿੰਦੇ ਸੀ ਕਿ ਕਦੇ ਗਰਮੇਲ ਪਹਿਲਵਾਨ ਦੇ ਨਹੀਂ ਜਾਣਾ ਕਦੇ ਉਹਦੇ ਘਰੇ ਨਹੀਂ ਜਾਣਾ ਅੱਜ ਕਿਸੇ ਦੀ ਚੱਲ ਰਹੀ ਆ ਥੋੜੀ ਮੇਰੇ ਹੁੰਦੇ ਸਭ ਦੀ ਥੋੜੀ ਚੱਲਦੀ ਸੀ ਅੱਜ ਗਰਮੇਲ ਪਹਿਲਵਾਨ ਨੂੰ ਤੁਹਾਡੇ ਈਸਟ 'ਚ ਬਿਠਾਤਾ ਇਸੇ ਤਰੀਕੇ ਨਾਲ ਸੱਜੇ ਨੂੰ ਕਹਿੰਦਾ ਜੀ ਤੁਸੀਂ ਸੈਂਟਰਲ 'ਚ ਇਲੈਕਸ਼ਨ ਲੜੋ ਇਸੇ ਤਰੀਕੇ ਨਾਲ ਕਿਸੇ ਨੂੰ ਕਹਿੰਦਾ ਤੁਸੀਂ ਪੰਡਿਤ ਸਾਹਿਬ ਦੀ ਜਗ੍ਹਾ ਨਾਰਥ 'ਚ ਲੜੋ ਚਲੋ ਵੈਦ ਸਾਹਿਬ ਉਹਨਾਂ ਦੀ ਤਾਂ ਗੱਲ ਹੀ ਕੀ ਕਰਨੀ ਤੇ ਉਸੇ ਪਾਸੇ ਦੋਨੋਂ ਹਲਕੇ ਆ ਜਿਹੜੇ ਸਾਊਥ ਸਿਆਤਮਨਗਰ ਉਹ ਕਾਂਗਰਸ ਪਾਰਟੀ ਨੇ ਅੱਜ ਐ ਰੋਲ ਤੇ ਉਹਦੇ ਉੱਤੇ ਸਾਰੇ ਮੈਂ ਕਹਿਣਾ ਚਾਹਣਾ ਜਿਹੜੇ ਸੀਨੀਅਰ ਕਾਉਂਸਲਰ ਨੇ ਜਿਹੇ ਕਾਉਂਸਲਰ ਦੀ ਚੋਣਾਂ ਲੜੇ ਆ ਜਿਹੜੇ ਬਲਾਕ ਪ੍ਰਧਾਨ ਨੇ ਚ ਦੂਜੇ ਕਾਂਗਰਸ ਦੇ ਲੋਕ ਨੇ ਉਹ ਯਾਰ ਕਿੰਨੇ ਕਿੰਨੇ ਤੁਹਾਨੂੰ ਕਿਹਦੇ ਕਿਹਦੇ ਥੱਲੇ ਲਾਉਣਗੇ ਕਿਹਦੇ ਕਿਹਦੇ ਥੱਲੇ ਪਾਉਣਗੇ ਤੁਹਾਨੂੰ ਇਸ ਤਰੀਕੇ ਨਾਲ ਪਹਿਲਾਂ ਸਾਰੇ ਕਾਂਗਰਸੀਓ ਤੁਹਾਨੂੰ ਬੈਂਸਾਂ ਦੇ ਥੱਲੇ ਲਾ ਦੋ ਉਹਨਾਂ ਦੇ ਬੋਰਡ ਫਲੈਕਸਾਂ ਲੱਗਦੀਆਂ ਥੋੜੀ ਕਿਤੇ ਫੋਟੋ ਨੂੰ ਦੀ ਉੱਥੇ ਕਿਸੇ ਕਾਂਗਰਸੀ ਦੀ ਅੱਜ ਹੁਣ ਬੈਂਸਾਂ ਨੂੰ ਵੀ ਜਿਹੜਾ ਹੋਇਆ ਤਾਜਪੁਰੀ ਦੇ ਥੱਲੇ ਨਾਲ ਤਾਂ ਅੱਜ ਇਹ ਜਿਹੜੇ ਫਲੈਕਸ ਬੋਰਡ ਲਾਏ ਆ ਹੁਣ ਲਾ ਕੇ ਪਹਿਲਾਂ ਸਾਰੇ ਬੈਂਸ ਦੇ ਲਾਏ ਹੁਣ ਲਾ ਕੇ ਸਾਰੇ ਤਾਜਪੁਰੀ ਦੇ ਲਾ ਲਿਆ ਇਸ ਕਰਕੇ ਕੀ ਤਮਾਸ਼ਾ ਹੋ ਰਿਹਾ ਇਹ ਮੇਰੀ ਸਮਝ ਤੋਂ ਬਾਹਰ ਆ ਪਰ ਮਜ਼ਾਕ ਉੱਡ ਰਿਹਾ ਤੁਹਾਡਾ ਬਹੁਤ بڑا ਮਜ਼ਾਕ ਉੱਡ ਰਿਹਾ ਇੱਕ ਪਾਸੇ ਭਾਜਪਾ ਭਾਜਪਾ ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ 60 ਸਾਲ ਦਾ ਜਿਹੜਾ ਕੰਮ ਨਹੀਂ ਹੋਇਆ ਉਹ ਮੈਂ ਕਰੂੰ ਲੁਧਿਆਣੇ 'ਚ ਇਸੇ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਆਏ ਕਿਸ ਤਰੀਕੇ ਨਾਲ ਕਿਹਾ ਵੀ ਇਹ ਪਿਆਰ ਮਿਲਦਾ ਇੱਥੇ ਕੋਈ ਦਿੰਦਾ ਇਹ ਰਾਹੁਲ ਗਾਂਧੀ ਕਹਿ ਦੂਗਾ ਕਿਸੇ ਬਾਰੇ ਮੇਰੇ ਮਿੱਤਰ ਵੀ ਇਹਨਾਂ ਨੂੰ ਬਣਾਉਣ ਦਾ ਕੰਮ ਮੈਂ ਆ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਕੇ ਹਜ ਤੱਕ ਮੈਂ 4 ਦਿਨ ਹੋ ਗਏ ਅਮਿਤ ਸ਼ਾਹ ਜੀ ਕਹਿੰਦੇ 5 ਸਾਲ ਦਾ ਮੇਰਾ ਸੱਚਾ ਮਿੱਤਰ ਜੋ ਕੁਝ ਮੈਂ ਇਹਨੂੰ ਇਹਦਾ ਮੈਂ ਬਣਾਉਂਗਾ ਇਹਨੂੰ ਕੈਬਨਿਟ ਚ ਆਪ ਨਹੀਂ ਆਪ ਕਹਿ ਕੇ ਕਿ ਵੀ ਸਭ ਤੋਂ ਵੱਡਾ ਮੰਤਰੀ ਕੈਬਨਿਟ ਚ ਚਾ ਕੇ ਭੇਜੋ ਮੈਂ ਬਣਾਉਂਗਾ ਸਰਕਾਰ ਉਦੋਂ ਬਾਅਦ ਕੱਲ ਸੀਤਾ ਰਾਮਨ ਜੀ ਸਾਡੇ ਫਾਈਨਾਂਸ ਮਿਨਿਸਟਰ ਸਾਰੀ ਇੰਡਸਟਰੀ ਨੂੰ ਭਰੋਸਾ ਦਾ ਕੇ ਕੋਈ ਵੀ ਇਸ਼ੂ ਆ ਜਿਹੜਾ ਕਦੇ ਅੱਗੇ ਆਇਆ ਸੀ ਉਹਰੇ ਕੋਈ ਮਿਨਿਸਟਰ 5 ਸਾਲ ਚੁਰੇ ਕੋਈ ਆਇਆ ਇਹ ਹੁੰਦੀ ਹੈ ਤਾਕਤ ਜਿਹੜੀ ਜਿਹੜੀ ਸਰਕਾਰ ਹੁੰਦੀ ਹੈ ਜਿਹਦੀ ਸਰਕਾਰ ਆਉਣੀ ਹੁੰਦੀ ਹੈ ਕੱਲੇ-ਕੱਲੇ ਇੰਡਸਟਰੀ ਨੂੰ ਕਹਾਂ ਮੇਰੇ ਕੋਲ ਆਓ ਚਾਹੇ ਸਾਈਕਲ ਇੰਡਸਟਰੀ ਆ ਹੌਸਰੀ ਇੰਡਸਟਰੀ ਆ ਟੂਲ ਇੰਡਸਟਰੀ ਆ ਕੋਈ ਵੀ ਇੰਡਸਟਰੀ ਆ ਐਮ ਐਸ ਐਮ ই ਵੀ ਮੈਂ ਖੜੀ ਮੈਂ ਬੈਠੀਆਂ ਆ ਮੇਰੇ ਕੋਲ ਮੈਂ ਕਰੂੰ ਅੱਜ ਪਿਊਸ਼ ਗੋਇਲ ਜੀ ਆ ਰਹੇ ਕੱਲੀ-ਕੱਲੀ ਗੱਲ ਆ ਜਿਹੜੀ ਉਹ ਪਿਊਸ਼ ਗੋਇਲ ਜੀ ਉਹ ਆ ਕੇ ਇਕੱਲੇ ਇਕੱਲਾ ਵਾਦਾ ਜਿਹੜਾ ਹੈ ਉਹ ਕਰਕੇ ਜਾਣਗੇ ਇਹ ਕੱਲ ਅਖੀਰ ਲਾ ਜਦੋਂ ਕੰਪੇਨ ਖਤਮ ਕਰਨੀ ਆ ਤਾਂ ਅਖੀਰ 'ਚ yogi ji ਜਿਹਨਾਂ ਨੂੰ ਲੋਕ ਮੰਨਦੇ ਆ ਵੀ ਇੱਕ ਲੋਹ ਪੁਰਸ਼ ਇਹ ਹੱਬ ਇਹ ਆ ਲੋਕ ਤੇ ਜਦੋਂ ਇੰਨੇ ਲੋਕ ਆ ਕੇ ਲੁਧਿਆਣਾ 'ਚ ਗਰੰਟੀਆਂ ਜ਼ਿੰਮੇਵਾਰੀਆਂ ਲੈ ਰਹੇ ਆ ਬੀਜੇਪੀ ਦੀਆਂ ਤੇ ਬਿੱਟੂ ਦੀਆਂ ਕਮਲ ਦੇ ਫੁੱਲ ਦੀਆਂ ਤੁਸੀਂ ਆਂਦਾ ਜਾ ਲੋ ਆ ਦੂਜੇ ਪਾਸੇ ਰਾਹੁਲ ਗਾਂਧੀ ਜਿਹਨੇ ਪ੍ਰਧਾਨ ਮੰਤਰੀ ਹਰਮੋਨ ਸਿੰਘ ਇੱਕ ਪੰਜਾਬ ਦੇ ਸੀ ਵੀ ਉਹਨਾਂ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ ਕਰਨ ਦਿੱਤਾ ਇੱਕ ਫਾਇਦਾ ਵੀ ਕਿਉਂਕਿ ਪੰਜਾਬ ਤੋਂ ਕਦੇ ਵੀ ਮੈਨੂੰ ਦੱਸੋ ਵੀ 5 ਸਾਲ ਬਾਅਦ ਹੱਥ ਹਿਲਾਉਣ ਆ ਜਾਂਦੀ ਹੈ ਹੱਥ ਹਿਲਾਉਣ ਤੋਂ ਬਾਅਦ ਮੈਨੂੰ ਕੰਮ ਦੱਸੋ ਕੀ ਪੰਜਾਬ ਲਈ ਕੀਤਾ ਕੀ ਕੀਤਾ ਪੰਜਾਬ ਲਈ ਕੀ ਦੇਣਾ ਤੁਹਾਡੀ ਪੰਜਾਬ ਲਈ ਜਿਹੜਾ ਤੁਸੀਂ ਇੱਥੇ ਆ ਕੇ ਵੋਟਾਂ ਮੰਗੋਗੇ ਇਸ ਕਰਕੇ ਅੱਜ ਤੁਹਾਡਾ ਦਿਵਾਲਾ ਨਿਕਲ ਗਿਆ ਅੱਜ ਇਸ ਵੇਲੇ ਮੈਨੂੰ ਇਹ ਵੀ ਪਤਾ ਅੱਜ ਜ਼ਬਰਦਸਤੀ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ ਉਹਨੂੰ ਗੱਡੀਆਂ 'ਚ ਬਿਠਾ ਕੇ ਲੈ ਕੇ ਗਏ ਆ ਉਹ ਬਾਈਕਾਟ ਕਰ ਰਹੇ ਸੀ ਉਹ ਵਿਰੋਧ ਕਰ ਰਹੇ ਸੀ ਵੀ ਬਿਲਕੁਲ ਅਸੀਂ ਜਿਹੜਾ ਇਸ ਪ੍ਰੋਗਰਾਮ 'ਚ ਨਹੀਂ ਜਾਣਾ ਤੁਸੀਂ ਭਾਈ ਸਾਰੀ ਕਾਂਗਰਸ ਪਰ ਜਿਹੜੀ ਆ ਹੁਣ ਤਾਜਪਰੀ ਤੋਂ ਜਾਂ ਬੈਂਸਾਂ ਤੋਂ ਲੈ ਲਓ ਇਸ ਕਰਕੇ ਮੈਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ ਜੇ ਤੁਹਾਡੇ 'ਚ ਅਣਖ ਹੈ ਗਹਿਰਤ ਆ ਤਾਂ ਚੁੱਪ ਕਰਕੇ RAM ਜੀ ਦੇ ਨਾਮ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਸਾਡੇ ਚਾਰੋਂ ਸ਼ਹਿਜ਼ਾਦਿਆਂ ਦੇ ਨਾਮ ਤੇ ਸਾਡੀ ਡਿਵੈਲਪਮੈਂਟ ਦੇ ਨਾਂ ਤੇ ਮੈਟਰੋ ਬਣਨੀ ਆ ਉਰੇ મોદી ਸਾਹਿਬ ਨੇ ਵਾਦਾ ਕੀਤਾ ਉਰੇ ਇਮਸ ਹਸਪੀਟਲ ਬਣਨਾ ਹੈ ਉਰੇ ਇਲੈਕਟ੍ਰਿਕ ਬੱਸਾਂ ਚਲਣੀਆਂ ਉਰੇ ਕਲਸਟਰ ਬਣਨੇ ਆ ਇੰਡਸਟਰੀ ਦੇ ਉਰੇ ਟੈਕਸਾਈ ਹੱਬ ਬਣਨਾ ਹੈ ਉਰੇ ਸਾਈਕਲ ਵੈਲੀ ਬਣਨੀ ਆ ਉਰੇ ਇਸ ਤਰੀਕੇ ਦੇ ਐਸਆਈ ਹਸਪੀਟਲ ਬਣਨੇ ਆ ਇਸ ਕਰਕੇ ਇੰਟਰਨੈਸ਼ਨਲ 에ਅਰਪੋਰਟ ਬਣਨਾ ਉਸ ਚੀਜ਼ ਨੂੰ ਦੇਖਦੇ ਇਹ ਕੀ ਕਰ ਸਕਦੇ ਇਹ ਤਾਂ ਰਲੇ ਹੋਏ ਆ ਇਹੀ ਰਾਹੁਲ ਗਾਂਧੀ ਕੇਜਰੀਵਾਲ ਜਿੰਦਾਬਾਦ ਕਰਦਾ ਦਿੱਲੀ 'ਚ ਇਹੀ ਕੇਜਰੀਵਾਲ ਰਾਹੁਲ ਗਾਂਧੀ ਜਿੰਦਾਬਾਦ ਕਰਦਾ। ਇਹੀ ਚੰਡੀਗੜ੍ਹ ਚ ਕੇਜਰੀਵਾਲ ਰਾਹੁਲ ਗਾਂਧੀ ਜਿੰਦਾਬਾਦ ਕਰਦਾ। ਇਹੀ ਰਾਹੁਲ ਗਾਂਧੀ ਚੰਡੀਗੜ੍ਹ ਚ ਕੇਜਰੀਵਾਲ ਜਿੰਦਾਬਾਦ ਕਰਦਾ। ਇਹ ਬੰਦਿਆਂ ਦਾ ਕੋਈ ਵਿਸ਼ਵਾਸ ਹੈ ਇਹ ਕੀ ਕਰਦੇ ਆ? ਅੱਜ ਉਰੇ ਆ ਕੇ ਰਾਹੁਲ ਗਾਂਧੀ ਦਿੱਲੀ ਚ ਭਾਸ਼ਣ ਦਿੱਲੀ ਚ ਭਾਸ਼ਣ ਆਮ ਆਦਮੀ ਦੇ ਹੱਕ ਚ ਰਾਹੁਲ ਗਾਂਧੀ ਦਾ ਚੰਡੀਗੜ੍ਹ ਚ ਭਾਸ਼ਣ ਹੱਕ ਚ ਆਮ ਆਦਮੀ ਦੇ ਕ੍ਰੋਕਸ਼ੇਤਰ ਦੇ ਵਿੱਚ ਹੱਕ ਚ ਗੁਜਰਾਤ ਚ ਹੱਕ ਚ ਤੇ ਉਰੇ ਰਾਹੁਲ ਗਾਂਧੀ ਜੀ ਕਿਨੋਂ ਬੇਫਕੂ ਬਣਾਉਣਾ ਆਏ ਹੋ ਤੁਸੀਂ? ਉਰੇ ਉਲਟ ਬੋਲੇਗਾ ਭਗਵੰਤ ਮਾਨ ਦੇ ਉਰੇ ਉਲਟ ਬੋਲੇਗਾ ਕੇਜਰੀਵਾਲ ਦੇ ਕੀ ਮਜ਼ਾਕ ਬਣਵਾ ਰਹੇ ਹੋ ਤੁਸੀਂ ਆਪਣਾ ਜੇ ਤੁਹਾਡੇ ਤੇ ਆਪਣੇ ਤੇ ਭਰੋਸਾ ਹੈ ਤੁਹਾਨੂੰ ਤੁਸੀਂ ਇਹ ਚਲਾਕੀਆਂ ਜੋ ਚਲਾਕੀਆਂ ਕੀ ਕਰ ਰਹੇ ਹੋ ਲੋਕ ਭਲੇ ਮਨਸ ਹੋ ਸਕਦੇ ਆ ਲੋਕ شریف ਹੋ ਸਕਦੇ ਆ ਲੋਕ ਬੇਫਕੂਫ ਨਹੀਂਗੇ ਅੱਜ ਜਵਾਬ ਦੇ ਕੇ ਜਾਇਓ ਦੋ ਗੱਲਾਂ ਦਾ ਜਵਾਬ ਇੱਕ ਪਾਸੇ ਜਿਹੜਾ ਕੈਂਡੀਡੇਟ ਆ ਤੁਹਾਡਾ ਕਟਾਰੀਆ ਪਰਿਵਾਰ ਦਾ ਮੈਂ ਰੋਜ਼ ਕਹਿੰਨਾ ਵੜਿੰਗ ਸਾਹਿਬ ਜਵਾਬ ਦਿਓ মিডিਆ ਮੁਰੇ ਜਵਾਬ ਦਿਓ ਕਿਉਂ ਤੁਸੀਂ ਤਿੰਨ ਤੇ 7 ਸਾਲ ਦੇ ਬੱਚਿਆਂ ਨੂੰ ਬਾਪ ਨੇ ਆਪ ਮਾਰ ਕੇ ਆਪਣੀ ਆਤਮ ਹੱਤਿਆ ਕੀਤੀ ਆ ਤੇ ਜਵਾਬ ਨਹੀਂ ਰਾਜੇ ਬੜਿੰਗ ਤੋਂ ਨਾ ਉਹਦੀ ਘਰ ਵਾਲੀ ਤੋਂ ਅੱਜ ਤੱਕ ਕੋਈ ਜਵਾਬ ਆਇਆ ਜੁਧਿਆਣੇ ਵਾਲੇ ਜਵਾਬ ਮੰਗਦੇ ਇੱਕ ਕਾਤਲ ਨੂੰ ਕਿਵੇਂ ਵੋਟ ਪਾਉਣਗੇ ਤੁਸੀਂ ਉਸ ਦੀ ਗੱਲ ਤਾਂ ਦੱਸੋ ਵੀ ਕੀ ਆ ਤੇ ਦੂਜੀ ਗੱਲ ਤੁਸੀਂ ਵੀ ਜਵਾਬ ਦੇ ਕੇ ਜਾਓ راہੁਲ ਗਾਂਧੀ ਜੀ ਤੁਸੀਂ ਇਸ ਕਾਤਲ ਨੂੰ ਇਸ ਬਾਡੀ ਚੋਰ ਨੂੰ ਜਿਹੜਾ ਪੰਜਾਬ ਦੇ 2 ਕਰੋੜ ਰੁਪਇਆ ਇਕੱਲਾ ਡੀਜ਼ਲ ਚ ਖਾ ਕੇ ਤੇ ਕਰੋੜਾਂ ਰੁਪਇਆ ਇੱਕ 700 ਬੱਸਾਂ ਸੀ 7 ਲੱਖ ਰੁਪਏ ਇੱਕ ਬਸ ਦੀ ਬੋਡੀ ਮਗਰ ਖਾਦੇ ਆ ਅੱਜ ਜੇ ਮਿਲੇ ਨਹੀਂ ਹੋਏ ਤੁਸੀਂ ਤਾਂ ਭਗਵੰਤ ਮਾਨ ਕਿਉਂ ਨਹੀਂ ਇਨਕੁਆਇਰੀ ਕਰਦਾ ਜਿਹੜੀ ਸਭ ਕੁਝ ਪਈਆਂ ਹੈ ਮਨਰੇਗਾ ਦੇ ਵਿੱਚ ਕਿੱਡਾ ਵੱਡਾ ਫਰਾਡ ਇਹਨੇ ਕੀਤਾ ਕਿੱਡਾ ਵੱਡਾ ਫਰਾਡ ਆ ਜਿਹੜਾ ਇਹਨੇ ਆਪਣੇ ਉੱਥੇ ਜਿਹੜੇ ਕੋਵਿਡ ਦੇ ਵੇਲੇ ਜਿਹੜੇ ਪੈਸੇ ਆਏ ਉਹਦੇ ਵਿੱਚ ਇਹਨੇ ਫਰਾਡ ਕੀਤਾ ਅੱਜ 2 ਕਰੋੜ ਦੀ ਗੱਡੀ ਰਾਹੁਲ ਗਾਂਧੀ ਜੀ ਤੁਹਾਡੇ ਕੋਲ ਹੈ ਨਹੀਂ ਕਿ ਜਿਹੜੀ ਇਹਨਾਂ ਦੀ ਘਰ ਵਾਲੀ ਬੈਂਦੀ ਆ ਅੱਜ ਜਿਹੜੀ ਬੜਿੰਗ ਸਾਹਿਬ ਦੇਖਿਓ ਤੁਸੀਂ ਕਰਦੇ ਹੋ ਆਮ ਗੱਲਾਂ ਦੀ ਆਮ ਆਦਮੀ ਦੀ ਜਿਹੜਾ 2 ਕਰੋੜ 40 ਲੱਖ ਦੀ ਗੱਡੀ 'ਚ ਜਿਹੜਾ ਥੋੜਾ ਕੈਂਡੀਡੇਟ ਆ ਰਿਹਾ ਉਹ ਦਿਖਾਓ ਤਾਂ ਮੈਨੂੰ 13 ਹਲਕਿਆਂ 'ਚੋਂ ਕਿਸੇ ਪਾਰਟੀ ਦੇ ਹੋਰ ਕੈਂਡੀਡੇਟ ਸੁਖਵੀਰ ਸਿੰਘ ਬਾਦਲ ਤੋਂ ਸਵਾਏ ਇਹ ਗੱਡੀਆਂ ਪੰਜਾਬ ਦੇ ਵਿੱਚ ਕਿਹਦੇ ਕੋਲ ਨੇ ਇਹ ਕਿੱਥੋਂ ਵਡਿੰਗ ਸਾਹਿਬ ਕਿਹੜੇ ਜਿਹੜੇ ਵੱਡੇ ਇਹ ਇਹਨਾਂ ਦੇ ਕੋਲ ਹਜ਼ਾਰਾਂ ਕਿਲੇ ਜ਼ਮੀਨ ਆ ਜਿੱਥੋਂ ਇਹਨਾਂ ਦੇ ਕੋਲ ਕਹਿੰਦੇ ਜੀ ਮੇਰੇ ਕੋਲ ਲਾਲ ਪੀਸੀ ਮੈਂ ਸੁਣੀ ਮੇਰੇ ਕੋਲ ਪੀਲੀ ਵੀ ਸੀ ਕਿਹੜੇ ਇਲੈਕਸ਼ਨ ਕਮਿਸ਼ਨ ਤੁਸੀਂ ਤਿੰਨ ਇਲੈਕਸ਼ਨਾਂ ਲੜੀਆਂ ਕਿਹੜੇ ਇਲੈਕਸ਼ਨ ਕਮਿਸ਼ਨ ਰਿਪੋਰਟ ਚ ਤੁਸੀਂ ਇਹ ਲਿਖਿਆ ਵੀ ਮੇਰੇ ਕੋਲ ਲੈਂਡ ਕਰੂਜ਼ਰ ਗੱਡੀ ਹੈ ਤੇ ਇਹ ਕਿੱਥੇ ਲਿਖਿਆ ਵੀ ਮੇਰੇ ਕੋਲ ਡਿਸਕਵਰੀ ਗੱਡੀ ਹੈ ਉਹ ਜੇ ਸੇਵਾ ਕਰਨੀਆਂ ਲੋਕਾਂ ਦੀਆਂ ਗੱਡੀਆਂ ਚੋਂ ਨਿਕਲੋ ਇਹ ਲੱਖਾਂ ਦੀਆਂ ਘੜੀਆਂ 15-15 ਲੱਖ ਦੀਆਂ ਲੱਖ ਲੱਖ ਦੀਆਂ ਤੁਸੀਂ ਕਹਿੰਦੇ ਮੈਂ ਜਰਾਬਾਂ ਪਾਉਣਾ ਤੇ ਥਲੜੇ ਜਿਹੜੇ ਮੇਰੇ ਕੱਪੜੇ ਨੇ ਉਹ ਵੀ ਲੱਖਾਂ ਦੇ ਡਿਜ਼ਾਈਨਰ ਹੁੰਦੇ ਆ ਉਹ ਗਰੀਬਾਂ ਚ ਆਮ ਆਦਮੀ ਦੀ ਗੱਲ ਕਰੋ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਜਦੋਂ ਤੁਸੀਂ ਆਹ ਗੱਲ ਕਹੀ ਸ਼ੌਕ ਸਿਆਸਤ ਦਾ ਕੋਈ ਸ਼ੌਕ ਨਹੀਂ ਹੁੰਦਾ ਜਿਸ ਸ਼ੌਕ ਪੂਰੇ ਕਰਨੇ ਤਾਂ ਹੋਰ ਕੰਮ ਕਰੋ ਸਿਆਸਤ ਦਾ ਇੱਕ ਸਿਰਫ ਅਖੱਦਰ ਜਿਹੜੀ ਤੁਹਾਡੀ ਪਾਰਟੀ ਜਿਹਦੇ ਤੁਸੀਂ ਮੈਂਬਰ ਹੋ ਨਾ ਉਸ ਪਾਰਟੀ ਦੇ ਕਾਂਗਰਸ ਪਾਰਟੀ ਦੇ ਸਿਧਾਂਤ ਪੜੋ ਜਦੋਂ ਤੁਸੀਂ ਮੈਂਬਰ ਬਣਦੇ ਹੋ ਉਹਦੇ ਵਿੱਚ ਦੇਖੋ ਕੀ ਲਿਖਿਆ ਹੋਇਆ ਉਹਦੇ ਵਿੱਚ ਦੇਖੋ ਕੀ ਲਿਖਿਆ ਹੋਇਆ ਉਹ ਸੰਵਿਧਾਨ ਨੂੰ ਜੇ ਮੰਨਦੇ ਹੋ ਤੁਸੀਂ ਤਾਂ ਉਹਦੇ ਵਿੱਚ ਆ ਲੱਖਾਂ ਦੇ ਡਿਜ਼ਾਈਨਰ ਕੱਪੜੇ ਨਹੀਂ ਪਾਉਣੇ ਉਹ ਗਾਂਧੀ ਦਾ ਦੱਸਿਆ ਹੋਇਆ ਵੀ ਖਾਦੀ ਪਾਉਣਾ ਪਰ ਠੁਡੀਆਂ ਸੋਚ ਹੀ ਹੋਰ ਠੁਡੀਆਂ ਗੱਲਾਂ ਹੀ ਹੋਵਾਂ ਜ਼ਰੂਰ ਤਰੱਕੀ ਕਰੋ ਆਪਣਾ ਕੰਮ ਕਰਕੇ ਕਰੋ ਪਰ ਲੋਕਾਂ ਨੂੰ ਮਾਰ ਕੇ 1 ਇੱਕ ਕਰੋੜ 2-2 ਕਰੋੜ ਉਹਨਾਂ ਦਾ ਜਿਹੜਾ ਤੁਸੀਂ ਦਿੱਤਾ ਨਹੀਂ ਦੱਬਿਆ ਨਹੀਂ ਉਹਦੀਆਂ ਗੱਡੀਆਂ ਅੰਦਰ ਦੇ ਰੁਕ ਸੀ ਤੇ ਅੱਜ ਮੈਂ ਸਾਰਿਆਂ ਨੂੰ ਇੱਕ ਹੋਰ ਬੇਨਤੀ ਕਰਦਾ ਵੀ ਕੱਲ ਨੂੰ ਹਮ ਹਮਾ ਕੇ ਸੈਕਟਰ 39 ਵਰਦਮਾਨ ਦੇ ਸਾਹਮਣੇ ਸਾਡੇ ਮਹਾਨ ਲੀਡਰ ਜਿਨ੍ਹਾਂ ਦਾ ਅੱਜ ਲੋਹਾ ਮੰਨਿਆ ਜਾਂਦਾ ਯੋਗੀ ਜੀ ਦਾ ਉੱਥੇ 2 ਵਜੇ ਸਾਡੇ ਯੂਪੀ ਦੇ ਸਾਡੇ ਚੀਫ ਮਿਨਿਸਟਰ ਬਾਬਾ ਜੀਨਾਂ ਨੂੰ ਕਹਿੰਦੇ ਆ ਬਾਬਾ yogi ਦਿੱਤਿਆਨਾਥ yogi ਜੀ ਪਹੁੰਚ ਰਹੇ ਆ ਤੇ ਸਾਰੇ ਉਹਨਾਂ ਦੀ ਗੱਲ ਸੁਣ ਲਈ ਕੱਲ ਵੱਡੀ ਗਿਣਤੀ ਚ 2 ਵਜੇ ਤੁਸੀਂ ਉੱਥੇ ਪਹੁੰਚਣਾ ਤੇ ਇੱਕ yogi ਨੂੰ ਇੰਨਾ ਪਸੰਦ ਕਰਦੇ ਆ ਚਾਹੇ ਉਹ ਪਿੰਡਾਂ ਦੇ ਲੋਕ ਹੋਣ ਚਾਹੇ ਸ਼ਹਿਰਾਂ ਦੇ ਲੋਕ ਹੋਣ ਚਾਹੇ ਗਰੀਬ ਹੋਵੇ ਅਮੀਰ ਹੋਵੇ yogi yogi ਕਰਦੇ ਆ ਵੀ yogi ਅਰਗ ਰਾਤ ਚਾਹੀਦਾ ਤੇ ਜੇ yogi ਅਰਗ ਰਾਤ ਚਾਹੀਦਾ ਕੱਲ ਨੂੰ ਉਹਨਾਂ ਨੂੰ ਦਿਖਾਓ ਆ ਕੇ ਤੇ ਫਿਰ ਹਾਈ ਕਮਾਂਡ ਵੀ ਇਹ ਹਜ਼ਾਰ ਲੋਕਾਂ ਨੂੰ ਪਰ ਅੱਗੇ ਪੰਜਾਬ ਚ ਵੀ ਅੱਗੇ ਲਿਆਏਗੀ ਜਿਹਦੇ ਨਾਲ ਅਮਨ ਸ਼ਾਂਤੀ ਗ੍ਰੈਪਚਨ ਲੁੱਟਖੋ ਨਸ਼ਾ ਟੋਟਲ ਬੰਦ ਹੋਏਗਾ ਤੇ ਅੱਜ ਜਿਹੜੇ ਮੈਂ ਸਵਾਲ ਕੀਤੇ ਆ ਮੈਨੂੰ ਆਸ ਆ ਜਰੂਰ ਉਹ ਰਾਹੁਲ ਗਾਂਧੀ ਤੱਕ ਵੀ ਪਹੁੰਚਣਗੇ ਉਹ ਇਹਨਾਂ ਦੀ ਪਾਰਟੀ ਤੱਕ ਵੀ ਪਹੁੰਚਣਗੇ ਉਹ ਰੰਗ ਹੀ ਬਦਲਗੇ ਤੇ ਅੱਜ ਦੇਖਾਂਗੇ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਕਿਸ ਤਰੀਕੇ ਨਾਲ ਜਿਹੜੇ ਲੀਡਰ ਨੇ ਆ ਜੋ ਨਮੋਸ਼ ਆ ਜੋ ਸਿਰ ਥੱਲੇ ਕਰਕੇ ਬੈਠੇ ਆ ਵੀ ਆ ਕੁਛ ਹੋ ਰਿਹਾ ਮੈਂ ਤਾਂ ਹੀ ਕਹਿੰਦਾ ਸੀ ਵੀ ਇਹ ਕਾਂਗਰਸ ਦਾ ਗਦਾਰ ਆ ਲੁਧਿਆਣੇ ਦੀ ਕਾਂਗਰਸ ਦਾ ਇਨੇ ਆ ਕੇ ਲੀਰੋ ਲੀਰ ਕਰਦੀ ਕਾਂਗਰਸ ਲੀਰੋ ਲੀਰ ਕਰਦੀ ਇਹਨੇ ਕਾਂਗਰਸ ਅੱਜ ਨਮੋਸ਼ ਕਾਂਗਰਸ ਘਰੇ ਬੈਠੀ ਆ ਤੇ ਇਹਦਾ ਰਿਜ਼ਲਟ ਤੁਸੀਂ ਦੇਖੋਗੇ ਇੱਕ ਤਰੀਕ ਨੂੰ ਨਾਬੂਤ ਲੱਗਣੇ ਆ ਤੇ 4 ਤਰੀਕ ਨੂੰ ਤੁਸੀਂ ਬੀਜੇਪੀ ਦੀ ਜਿੱਤ ਦੇਖਿਓ ਕਿਸ ਤਰੀਕੇ ਨਾਲ ਹੁੰਦੀ ਆ